ਸਭ ਨੂੰ ਪਤਾ ਹੈ ਕਿ Canada Post mail delivery, parcel delivery, ਤਮਾਮ ਕੰਮਕਾਜ ਦੇ ਲਈ ਕਰਾਊਨ ਕਾਰਪੋਰੇਸ਼ਨ ਦੇ ਅਧੀਨ ਕੰਮ ਕਰਦਾ ਹੈ, ਫੈਡਰਲ ਗਵਰਨਮੈਂਟ ਦਾ ਇੱਕ ਵੱਡਾ ਅਦਾਰਾ ਹੈ। ਪਰ ਪਿਛਲੇ ਸਮੇਂ ਦੌਰਾਨ Canada post ਦੀਆਂ ਜਿਹੜੀਆਂ ਆਰਥਿਕ, ਆਪਾਂ ਕਹੀਏ ਕਿ ਤੰਗੀਆਂ ਨੇ, ਉਹ ਲਗਾਤਾਰ ਵੱਧ ਰਹੀਆਂ ਨੇ ਕਿ ਆਮਦਨ ਘਟ ਰਹੀ ਹੈ, ਘਾਟਾ ਜਿਹੜਾ ਉਹ ਲਗਾਤਾਰ ਵੱਧ ਰਿਹਾ ਹੈ। 575 ਮਿਲੀਅਨ ਦੇ ਲਗਭਗ ਫੰਡਾਂ ਦੀ ਘਾਟ ਦੇ ਨਾਲ ਪਿਛਲੇ 6 ਸਾਲ ਤੋਂ Canada post ਜੂਝ ਰਿਹਾ ਗਾ। ਸੋ ਇਸ ਨੂੰ ਸੰਕਟ ਨੂੰ ਹੱਲ ਕਰਨ ਦੇ ਲਈ ਵੱਖ-ਵੱਖ ਤਰੀਕੇ ਜਿਹੜੇ ਉਹ ਸਮੇਂ-ਸਮੇਂ ਤੇ ਅਪਣਾਏ ਜਾ ਰਹੇ ਨੇ, ਕਿਉਂਕਿ ਕੋਵਿਡ-19 ਤੋਂ ਬਾਅਦ ਪਾਰਸਲ ਡਿਲੀਵਰੀ ਦੇ ਮਾਮਲੇ ਦੇ ਵਿੱਚ ਵੀ ਕੰਪਨੀ ਦੀ ਜਿਹੜੀ ਗਿਣਤੀ ਆ ਉਹ ਘਟੀ ਹੈ। ਤੇ ਇਸ ਤੋਂ ਇਲਾਵਾ ਜਿਹੜੀ Mail ਡਿਲੀਵਰੀ ਦੀ ਅਸੀਂ ਗੱਲਬਾਤ ਕਰਦੇ ਹਾਂ ਕਿ ਜੇਕਰ 2000 ਦੇ ਵਿੱਚ ਇੱਕ ਘਰ 'ਚ 5 ਮੇਲ ਡਿਲੀਵਰ ਹੁੰਦੀਆਂ ਸੀ ਤਾਂ ਉਹ 2 ਤੇ ਐਵਰੇਜ ਜਿਹੜੀਆਂ ਉਹ ਆ ਗਈਆਂ। ਤਾਂ ਇਹ ਤਮਾਮ ਚੀਜ਼ਾਂ ਦੇ ਮੱਦੇਨਜ਼ਰ ਕੀ ਬਦਲਾਅ ਕੀਤੇ ਜਾਣ? ਪਿਛਲੇ ਦਿਨੀ ਜਿਹੜੀ ਸਟੈਂਪ ਡਿਊਟੀ ਉਹਦੇ ਵਿੱਚ ਵੀ ਵਾਧਾ Canada post ਦੇ ਵੱਲੋਂ ਕੀਤਾ ਗਿਆ। ਤੇ ਇਸ ਤੋਂ ਇਲਾਵਾ ਹੁਣ ਇਹ ਗੱਲਬਾਤ ਕਹੀ ਜਾ ਰਹੀ ਹੈ ਕਿ ਕਈ ਪ੍ਰਕਾਰ ਦੇ ਪ੍ਰਸਤਾਵ ਜਿਹੜੇ ਨੇ ਉਹ Canada post ਦੇ ਟੇਬਲ ਦੇ ਉੱਪਰ ਨੇ। ਉਹਦੇ ਚੋਂ ਇੱਕ ਹੈ ਕਿ ਜਿਹੜੀ ਡੇਲੀ ਮੇਲ ਡਿਲੀਵਰੀ ਹੈ, ਕਿ ਡੇਲੀ ਮੇਲ ਡਿਲੀਵਰੀ ਨੂੰ ਜਾਂ ਤਾਂ ਵੀਕਲੀ ਕਰ ਦਿੱਤਾ ਜਾਵੇ ਜਾਂ ਵੀਕ 'ਚ 2 ਦਿਨ ਜਾਂ ਫਿਰ ਵੀਕ 'ਚ 3 ਦਿਨ ਜਿਹੜਾ ਉਹ ਕੀਤਾ ਜਾਵੇ, ਤਾਂ ਕਿ ਸਰਵਿਸਿਜ਼ ਨੂੰ ਬਿਹਤਰ ਢੰਗ ਦੇ ਨਾਲ ਚਲਾਇਆ ਜਾ ਸਕੇ। ਇਸ ਦੇ ਲਈ ਸੋਚ ਵਿਚਾਰ ਜਿਹੜਾ ਹੋ ਰਿਹਾ, ਪਰ Canada post ਇੱਕ ਭਰੋਸੇਯੋਗ ਨਾਮ ਹੈ ਜਿਹਨੂੰ ਕਿ ਕੈਨੇਡੀਅਨਸ ਉਹਦੀ ਮਹੱਤਤਾ ਵੀ ਸਮਝਦੇ ਨੇ, ਇਹ ਵੀ ਕਾਰਪੋਰੇਸ਼ਨ ਦੇ ਵੱਲੋਂ ਜਿਹੜਾ ਉਹ ਕਿਹਾ ਗਿਆ। ਤੇ ਇਸ ਤੋਂ ਇਲਾਵਾ ਫੈਡਰਲ ਗਵਰਨਮੈਂਟ ਦੇ ਵੱਲ ਵੀ ਕੈਨੇਡੀਅਨਸ ਜਿਹੜੇ ਉਹ ਦੇਖਦੇ ਨੇ, ਸੋਚਦੇ ਨੇ ਕਿ ਇਸ ਅਦਾਰੇ ਨੂੰ ਵਧੀਆ ਢੰਗ ਦੇ ਨਾਲ ਅੱਗੇ ਚਲਾਇਆ ਜਾ ਸਕੇ ਤਾਂ ਉਹਦੇ ਲਈ ਕਦਮ ਜਿਹੜੇ ਉਹ ਚੁੱਕਣੇ ਚਾਹੀਦੇ ਨੇ। ਸੋ ਪਿਛਲੇ 3 ਸਾਲ ਤੇ ਅੱਗੇ ਦੇ ਲਈ ਵੀ Canada post ਦੇ ਵੱਲੋਂ ਬਹੁਤ ਸਾਰੀਆਂ ਤਬਦੀਲੀਆਂ ਸਮੇਂ-ਸਮੇਂ ਤੇ ਜਿਹੜੀਆਂ ਉਹ ਕੀਤੀਆਂ ਜਾਣੀਆਂ ਨੇ। ਉਹਦਾ ਰੀਜ਼ਨ ਇਹ ਹੈ ਕਿ ਕਾਰਪੋਰੇਸ਼ਨ ਇਸ ਨੂੰ ਬਹੁਤ ਸੁਚੱਜੇ ਢੰਗ ਦੇ ਨਾਲ ਆਪਰੇਸ਼ਨਸ ਜਿਹੜਾ ਉਹ ਚਲਾਉਣਾ ਚਾਹੁੰਦੀ ਹੈ, ਕਿਉਂਕਿ ਜਿਸ ਢੰਗ ਦੀ ਸਮੇਂ 'ਚ ਤਬਦੀਲੀ ਆ ਰਹੀ ਹੈ ਕਿ ਮੇਲ ਸਿਸਟਮ ਇਲੈਕਟ੍ਰਿਕ ਹੋਇਆ ਤੇ ਇਲੈਕਟ੍ਰਿਕ ਗੱਲਬਾਤ ਦਾ ਕੰਮਕਾਜ ਜਿਹੜਾ ਉਹ ਵਧਿਆ, ਤਾਂ ਉਹਦੇ ਚਲਦਿਆਂ ਅਸਰ Canada post ਤੇ ਸੁਭਾਵਿਕ ਤੌਰ ਤੇ ਪੈਣਾ ਸੀ। ਤੇ ਪਾਰਸਲ ਡਿਲੀਵਰੀ ਦੇ ਮਾਮਲੇ ਦੇ ਵਿੱਚ ਬਹੁਤ ਸਾਰੀਆਂ ਪ੍ਰਾਈਵੇਟ ਕੰਪਨੀਆਂ ਜਿਹੜੀਆਂ ਨੇ ਉਹ ਸਰਗਰਮ ਹੋਈਆਂ ਨੇ ਤੇ ਉਹਨਾਂ ਦੀ ਸਰਗਰਮੀ ਦਾ ਅਸਰ ਵੀ Canada post ਦੇ ਉੱਪਰ ਪੈਣਾਗਾ। ਪਰ ਇਸ ਦੇ ਆਪਰੇਸ਼ਨ ਚੰਗੇ ਢੰਗ ਦੇ ਨਾਲ ਚੱਲਦੇ ਰਹਿਣ ਇਨ ਫਿਊਚਰ ਵੀ, ਤਾਂ ਇਹਦੇ ਲਈ ਤਬਦੀਲੀਆਂ ਸੰਭਵ ਨੇ, ਆਉਣ ਵਾਲੇ ਸਮੇਂ ਦੇ ਵਿੱਚ Canada post ਦੇ ਵੱਲੋਂ ਕੀਤੀਆਂ ਜਾ ਸਕਦੀਆਂ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।